ਸਪਾਊਸ ਓਪਨ ਵਰਕ ਪਰਮਿਟ ਦੇ ਸਕਸੈਸ ਰੇਟ ਦੀ ਗੱਲ ਕਰੀਏ ਤਾਂ ਐਪਲੀਕੇਸ਼ਨ ਦੇ ਡਿਸੀਜਨ ਬਹੁਤ ਸੋਹਣੇ ਆ ਰਹੇ ਆ। ਜਿਹੜੀਆਂ ਐਪਲੀਕੇਸ਼ਨ ਮਾਰਚ ਦੇ ਮਹੀਨੇ ਦੇ ਵਿੱਚ ਸਬਮਿਟ ਹੋਈਆਂ ਸੀ, ਕਿਤੇ ਨਾ ਕਿਤੇ ਹੁਣ ਅਪਰੂਵ ਹੋਣੀਆਂ ਸ਼ੁਰੂ ਹੋ ਚੁੱਕੀਆਂ, ਬਟ ਫਿਰ ਵੀ ਕੁਝ ਪਰਸੈਂਟ ਐਪਲੀਕੇਸ਼ਨਾਂ ਜਿਹੜੀਆਂ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ ਰਿਫਿਊਜ਼ ਕਰ ਦਿੱਤਾ ਜਾਂਦਾ, ਕਿਉਂਕਿ ਸਪਾਊਸ ਓਪਨ ਵਰਕ ਪਰਮਿਟ ਦੇ ਉੱਪਰ ਹੁਣ ਰੋਕ ਲੱਗੀ ਆ। ਡਿਪਲੋਮਾ ਪ੍ਰੋਗਰਾਮ ਦੇ ਲਈ ਸਪਾਊਸ ਓਪਨ ਵਰਕ ਪਰਮਿਟ ਨਹੀਂ ਅਪਲਾਈ ਕੀਤਾ ਜਾ ਸਕਦਾ, ਤਾਂ ਉਹਨਾਂ ਐਪਲੀਕੈਂਟਸ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਕੈਨੇਡਾ ਵਿਜ਼ਟਰ ਵੀਜ਼ਾ ਹਾਲੇ ਵੀ ਉਹਨਾਂ ਦੇ ਲਈ ਇੱਕ ਆਪਸ਼ਨ ਹੈ। ਸੋ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਤੁਸੀਂ ਸਬਮਿਟ ਕਰ ਸਕਦੇ ਹੋ, ਆਪਣੇ ਸਪਾਊਸ ਕੋਲ ਟਰੈਵਲ ਕਰ ਸਕਦੇ ਹੋ, ਬਟ ਲੀਗਲੀ ਕੰਮ ਤੁਸੀਂ ਉੱਥੇ ਨਹੀਂ ਕਰ ਸਕਦੇ। ਵਿਜ਼ਟਰ ਵੀਜ਼ਾ ਦੇ ਵਿੱਚ ਸਕਸੈਸ ਰੇਟ ਅਗਰ ਹਾਸਲ ਕਰਨਾ ਹੈ ਤਾਂ proof of fund, source of income ਤੇ ਪਰਪਸ ਆਫ ਵਿਜ਼ਿਟ, ਇਹਨਾਂ ਤਿੰਨ ਗੱਲਾਂ ਦੇ ਉੱਪਰ ਤੁਹਾਨੂੰ ਧਿਆਨ ਦੇਣਾ ਪਊਗਾ। ਚੰਗੀ ਪ੍ਰੈਜੈਂਟੇਸ਼ਨ ਸਬਮਿਟ ਕਰੋ। ਵਿਜ਼ਟਰ ਵੀਜ਼ਾ ਦਾ ਸਕਸੈਸ ਰੇਟ ਕਿਤੇ ਨਾ ਕਿਤੇ ਸਪਾਊਸ ਓਪਨ ਵਰਕ ਪਰਮਿਟ ਦੇ ਮੁਕਾਬਲੇ ਵੀ ਬਹੁਤ ਚੰਗਾ ਆ ਰਿਹਾ।